ਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਂ, ਰੇਤਾ ਲੈਣ ਆਏ ਆ ਪਿੰਡੋਂ। ਆਪਣਾ ਨਿੱਕਾ ਵੀਰ ਪਿੰਡੋਂ ਆਇਆ ਹੈ tractor ਲੈ ਕੇ, ਪ੍ਰੀਤ। ਆਪਣੇ ਆ ਵੀਰ ਲੱਦਣ ਡਏ ਆ।
ਕੁਲਦੀਪ ਸਿੰਘ ਪੂਰੀ ਆਪਦੀ ਕੋ ਕੋਪਲੈਨ ਵਾਂਗੂ ਸਫਾਈ ਕਰਨ ਡਿਆ।
ਅੱਧਾ ਘੰਟਾ ਮੈਂ ਖਲੋਤਾ ਰਿਹਾ ਘਰੇ, ਅੱਧਾ ਘੰਟਾ ਗੋਪੀ ਖਲੋਤਾ ਰਿਹਾ ਮੈਂ। ਮਾਂ ਉਹਨੇ ਫੋਨ ਲਾਇਆ ਵਾ ਵੀ ਇਸ ਤਰ੍ਹਾਂ tractor ਨੁਕਸਾਨ ਹੋ ਗਿਆ ਏ।
ਨਿੱਕਾ ਇਸ ਤਰ੍ਹਾਂ ਬੜਾ ਹੀ ਉਹਨੇ ਪਹਿਲਾਂ ਪੁੱਛਣਾ ਫੌਜੀ ਨੂੰ, ਫੇਰ ਉਹਨੇ
ਫੇਰ ਉਹਨੂੰ ਹੀ ਤੇ ਆਂਦੀ ਤਾਏ ਨੇ ਨੀ ਤੇਰੇ ਨੇ ਆਖਿਆ? ਮੈਂ ਨਹੀਂ, ਉਹਦੇ ਨੀ ਫੋਨ ਆਇਆ ਜੇ।
ਸਹੀ ਆ, ਇਹਨੂੰ ਬੱਠਲ ਰੱਖਣਾ ਨਹੀਂ ਆਉਂਦਾ ਸਿਰ ਤੇ।
ਉਹ ਸਾਰਾ ਜਫਾ ਭਰ ਲੈਂਦਾ ਉਹ ਲੰਮਾ ਹੱਥ ਬਾਹਾਂ ਯਾਰ ਸੈੱਟ ਮੈਂ ਆਖਣ ਡਿਆ ਵੀ
ਅਗਲਾ ਬੰਦਾ ਸਾਰਾ ਤਾਂ ਚੁੱਕ ਲੈਂਦਾ ਏ। ਓਏ ਐਨੂੰ ਨਾ ਲਾਦਾ ਉਹਨੂੰ, ਉਹ ਗਾਂ ਨੂੰ, ਉਹ ਗਾਂ ਨੂੰ।
ਤੇ ਤੁਸੀਂ ਬਾਲਟੀ ਇੱਥੇ ਰੱਖੀ
ਮੈਂ ਨਹੀਂ ਆਉਣਾ,
ਤੇ ਯਾਰ
ਜਾਂਦੇ।
ਮੇਰਾ ਕੰਮ ਆ, ਤੇ ਵੇਖ ਲਾ ਆਉਣਾ ਹੀ ਪਿਆ।
ਬਾਲਟਾ ਖਿੱਚ ਲਿਆ ਕਰ ਗਾਂ, ਕਿੱਡੀ ਗੱਲ ਆ। ਹਾਂ, ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਹਾਂ,
ਮੈਂ ਮੈਨੂੰ ਕੰਮ ਹੀ, ਮੈਂ ਕਿਹਾ ਮੇਰੇ ਤੋਂ ਨਹੀਂ ਜਾਇਆ ਜਾਣਾ, ਮੈਂ ਜਵਾਬ ਦਿੱਤਾ।
ਤਰੇ ਤੈਨੂੰ ਮੈਂ ਜ਼ਿਆਦਾ ਜ਼ੋਰ ਲਾਉਣ ਡਿਆ ਕਿ ਸਾਈਨ ਕਰਾਈ ਤੇ ਮੈਨੂੰ
ਚੌੜੇ ਜਿਹੇ ਹੱਥ ਪਾਉਣਾ, ਸਾਰਾ ਬਠਲਾ ਚੁੱਕਦਾ।
ਮੈਂ ਕਿਉਂ ਗੋਪੀ, ਮੈਂ ਕਿਹਾ ਕੱਲ ਮੈਂ ਜਵਾਬ ਦਿੱਤਾ ਵੀ ਮੇਰੇ ਤੋਂ ਨਹੀਂ ਜਾਇਆ ਜਾਣਾ, ਮੈਂ ਕੰਮ ਜ਼ਰੂਰੀ ਮੈਂ ਕੱਢਣਾ ਤੇ ਕੰਮ ਵਿੱਚ ਰਹਿ ਗਿਆ, ਆਉਣਾ ਹੀ ਪਿਆ।
ਪੈਸਿਆਂ ਦੀ ਉਹਦੀ ਨੂੰਹ ਦੀ। ਆਹੋ, ਅੱਜ ਕਰਾ ਛੇਤੀ ਕਰਾਂ ਕਿੰਨੇ ਦਿਨਾਂ ਜਾਂਦਾ ਮਲੋਟ
ਗੋਪੀ ਆਂਦਾ ਕੀੜੀਆਂ ਲੜਦੀਆਂ ਏ ਕਾਕਾ।
ਇਹ ਡਾਇਟ ਲਵਾਉਣੀ ਇਹਦੀ।
ਯਾਰ ਮੜਾ ਲਗਾ ਤੇ ਵੇਖੋ ਮੇਰਾ ਕਾਕਾ।
ਕੀ ਪੰਜਾਂ
ਲਗਾ ਉਹਦਾ ਵੇ ਜਿਹਦਾ ਮੈਂ ਜੜਾਂ 'ਚ ਬਹਿ ਗਏ ਤੁਸੀਂ।
ਅੱਗੋਂ ਹੋ ਕੇ ਮੁੜਿਆ ਯਾਰ, ਮਾੜਾ ਮੋਟਾ ਸੋਚੋ।
ਉਹਦੇ ਉਹਦੀਆਂ ਅੱਖਾਂ ਅੱਗੇ ਜੇ ਮੁੰਡਾ ਘੁੰਮਣ ਡਿਆ।
ਨਹੀਂ, ਉਹਨੂੰ ਪੁੱਛ ਮੈਂ ਨਾ ਬਚਾ ਹੋ ਗਿਆ ਮੇਰੀ ਜ਼ਬਾਨ ਜੀ।
ਕਾਕਾ ਕਹਿ ਚਾ ਤੁਹਾਨੂੰ ਚਾਹੀਦਾ ਤੇ ਭਾਉਣਾ ਅਗਰਬੱਤੀ ਲਾਉਣੀ ਚਾਹੀਦੀ।
ਉਹਦੀਆਂ ਅੱਖਾਂ ਗਾੜੀ ਕੋਲ ਚਾਂਸ ਤਾਰਾ ਆ ਗਿਆ।
ਇਹ ਜੂ
ਕਹਿੰਦੇ ਵੀ ਚਾਰੇ ਪਾਸੇ ਮਿੱਤਰੋ ਰੇਤਾ ਹੀ ਰੇਤਾ,
ਮਾਰਿਆ ਕਰ ਰੇਸ ਕੋਲੋਂ ਪੱਕਾ।
ਰੇਤ ਉਹਦੇ ਜਿਹਦੇ ਕਈ ਆਵਾਜ਼ ਦਵੇ ਡਿੰਗੇ।
ਆਵੇ ਆਵੇ ਕਾਕੇ ਦੀ ਆਵਾਜ਼ ਤੇਰੀ ਤੇ
ਦੂਰ ਦੂਰ ਤੱਕ ਕੁਝ ਨਹੀਂ ਦੀਦਾ, ਦੂਰ ਦੂਰ ਤੱਕ।
ਆਵਾਜ਼ ਕਿੱਥੇ ਦਿੰਦੀ ਆ? ਕਹਿੰਦਾ ਕਈ ਜਿੱਥੇ ਕਈ ਡਿੰਗੇ।
ਇੱਥੇ ਆ
ਕਾਕੇ ਨੂੰ ਪੁੱਛ ਆਵਾਜ਼ ਆਉਂਦੀ ਹੁਣ।
ਕਰਚ ਕਰਚ ਦੀ ਆਉਂਦੀ ਕਾਕਾ ਬਾਲ ਟੱਕ ਆਈ ਤੇ
ਕਾਕੇ ਦੇ ਹੋਈ ਨੀ ਗਿੱਲੀ ਹੋਈ ਤੇ ਗਿੱਲੀ ਉਹ ਆਵਾਜ਼ ਹੋਣੀ।
ਲੈ ਗਈ ਕਿ ਨਾ? ਉਹਦੀ ਕੰਬਲ ਪਾਇਆ ਸੀ ਇਹਨੇ। ਆ ਜਾ, ਆ ਜਾ, ਆ ਜਾ ਮਿੱਤਰਾ, ਆ ਜਾ, ਤੈਨੂੰ ਤਾਂ ਪੈਣਾ ਵੀ ਕੋਈ ਨਹੀਂ ਆ।
ਕਾਲ ਨਹੀਂ, ਕਾਲੇ ਨਹੀਂ ਪੈਣਾ, ਕਾਲੇ ਨਹੀਂ ਪੈਣਾ।
ਫੜ ਫੜ।
ਧਰਮਣਾ ਜੇ ਕਿਤੇ ਸਾਡੇ ਨਾਲ ਤੁਸੀਂ ਦਸ ਦਸ ਬੱਠਲ ਸਟਾ ਦਿੰਦੇ ਹੋ ਨਾ, ਅਸੀਂ ਬੜੀ ਫੀਸ ਦੇਣੀ ਗੁਰੂਆ।
ਮੋਰਾ ਪੈਂਡਾ ਹੀ ਲੈ ਗਿਆ ਆਪਾਂ ਨੂੰ, ਆਹ ਤੇ ਪੈਂਡਾ ਹੀ ਕੁਛ ਨਹੀਂ ਆ। ਇਹਨੇ ਤੇ ਦੋ ਬੱਠਲ ਆਏ ਨੇ।
ਗੁਰੂਆ ਇੱਕ ਬੰਦੇ ਨੇ ਨਹੀਂ ਆਖਿਆ ਵੀ ਤੈਨੂੰ ਗੋਪੀ ਦਸ ਮਿੰਟ ਸਾਹ ਲੈ ਲਈ।
ਪਰ ਜਾਰੇ ਪੈਂਡੇ ਜਿਆਦੀ ਨਾ ਵੱਜਦੀ ਆ।
ਮੈਂ ਤੇ ਤਾਂ ਗਾੜੀ ਲੱਗਾ ਤੇਰੇ ਸਾਹਮਣੇ।
ਉਹ ਪਰਾਂ ਮੈਨੂੰ ਜਦੋਂ ਲੱਗਾ ਜਿਆਦੀ ਲੱਗ ਲੈ, ਤੁਰਨਾ ਬੜਾ ਔਖਾ ਆ, ਬੱਠਲ ਚੁੱਕਣਾ ਸੌਖਾ, ਤੁਰਨਾ ਬੜਾ ਔਖਾ ਏ।
ਉਹ ਦੇ ਤੇ ਦਵਾ ਲੈ ਕੇ ਆਇਆ ਸੀ ਰੱਬ ਵੱਲੋਂ ਹੀ।
ਮਿੱਤਰੋ ਗੁਰ ਲਾਲ ਪਰਨੇ ਵਾਲਾ, ਉਧਰਲੇ ਪਾਸੇ ਗੋਪੀ, ਨਿੱਕਾ,
ਇਹਨੇ ਵੀ ਸਾਗ ਪੈਣਾ ਹੀ
ਮਾਰਾ ਨਾ ਵੇਖ ਲਿਆ ਤੈਨੂੰ।
ਬਾਊ, ਕਾਕਾ, ਰਾਣਾ,
ਕੀ ਦਾ ਸਾਲ ਹੋਣਾ ਸ਼ੀਟ ਤੇ ਗਏ ਹੋਣਾ ਸੀ ਗੇਰ ਤੇ।
ਅੰਮ੍ਰਿਤ, ਇਧਰਲੇ ਪਾਸੇ ਕੀਪਾ ਰਸਾਲ। ਕੰਮ ਪੂਰੇ ਜ਼ੋਰਾਂ ਤੇ ਚੱਲ ਰਿਹਾ ਏ।
ਹੈਪੀ ਜਾ ਪਾਣੀ ਲਿਆ ਓਏ, ਬਸ ਕਰ ਵੀਡੀਓ।
ਮਿੱਤਰੋ ਹੁਣ ਮੈਂ ਚੱਲਿਆ ਪਾਣੀ ਲੈਣ।
ਹੁੰਦਾ ਮੁੜ ਕੇ ਤਾਂ ਮਰ ਜਾਂਦੇ ਆ।
ਆਹ ਆਪਾਂ ਚੱਲੇ ਹੁਣ ਪਾਣੀ ਲੈ ਕੇ ਉੱਥੇ ਹੀ।
ਵਾਧੂ ਨੇ ਏਰੀਆ ਜਿੰਨਾ ਸਾਫ।
ਇੰਨੀ ਲੱਗੀ ਹੋਈ ਜਾਣੀ।
ਤਾਂ ਲੱਦੋ ਨਾ ਯਾਰ, ਮਿੱਟੀ ਕੀ ਦੀਦੀ ਤੁਹਾਨੂੰ, ਰੇਤ ਨਹੀਂ ਦੀਦੀ ਤੁਹਾਨੂੰ ਇੰਨੀ।
ਲੈ ਜੇ ਤੁਸੀਂ ਨਿੱਕਿਆ ਕੀ ਕਰਦਾ?
ਯਾਰ ਜਦੋਂ ਕਹਿ ਦੇਣਾ ਬਾਈ ਜੀ ਨੇ ਮਿੱਟੀ ਆਉਣ ਦੀ, ਠੀਕ ਆ।
ਕਾਕਾ ਬੰਦਿਆਂ ਨੂੰ ਚੁੱਕ ਕੇ ਸਾਰਾ ਨੂੰ ਨਹੀਂ ਚੁੱਕਣਾ ਆਉਂਦਾ।
ਹਲੋ ਬਾਈ ਪਾਣੀ।
ਪਾਣੀ ਪੂਣੀ ਵੇਖ ਲਓ ਕੀ
ਪਾਣੀ ਜਿਹਦਾ ਸੰਗ ਨੂੰ ਤਾਲੂ ਲੱਗਾ ਇਧਰ ਬਣਾ ਲਿਆ ਏ। ਆ ਮਿੱਤਰੋ, ਕਾਕਾ ਹੀ ਮਹਾ ਬਾਈ ਵਾਲੀਬਾਲ ਦੀ ਰੀੜ ਦੀ ਹੱਡੀ।
ਇਹ ਬੂਟ ਹੀ ਭਰੀ ਜਾਂਦਾ ਸਾਰਾ ਲੱਪੇ ਸੁੱਟ ਸੁੱਟ ਕੇ।
ਵਾਲੀਬਾਲ ਦੀ ਰੀੜ ਦੀ ਹੱਡੀ ਮਿੱਤਰੋ।
ਹਲੇ ਕੋਈ ਗੱਲ ਨਹੀਂ ਆਉਂਦੀ ਵੀਰ ਜੀ।
ਆਹੋ, ਕੋਈ ਗੱਲ
ਹਲੇ ਅੱਗੋਂ ਹੋ ਕੇ ਮੁੜੇ, ਹਲੇ ਕੋਈ ਗੱਲ ਨਹੀਂ ਆਉਂਦੀ।
ਕਹਿੰਦੇ ਹੁਣ ਲੜਨ ਲੱਗ ਪਏ ਮਿੱਤਰੋ, ਐਂਡ ਤੇ ਕੰਮ ਆ ਗਿਆ। ਗੁਰ ਕਹਿੰਦੇ ਥੱਕ ਗਿਆ, ਗੁਰ ਕਹਿੰਦਾ ਲੱਕ ਪੀੜ ਹੋਣ ਲੱਗ ਪਿਆ। ਰਾਣੇ ਦਾ ਕਹਿੰਦਾ ਤਾਲੂ ਪੀੜ ਹੋਣ ਲੱਗ ਪਿਆ ਏ। ਇੱਧਰ ਆ, ਹੁਣ ਜਾਂਦਾ ਪਾਣੀ ਕੋਪ ਲੈਣ ਨੂੰ ਅੰਦਰ। ਇਹ ਮਿੱਤਰੋ ਵਾਲੀਬਾਲ ਦੀ ਰੀੜ ਦੀ ਹੱਡੀ ਕਾਕਾ।
ਤੁਸੀਂ ਹੋਰ ਤੇ ਖਾ ਲੋ ਅਗਲੇ ਨੇ। ਕਾਕਾ ਲਾ ਆਇਆ ਥੱਲੇ ਮਫਲਰ।
ਕਹਿੰਦੇ ਰਾਣਾ ਅੱਧੀ ਰੇਤਾ ਬਾਹਰ ਸੁੱਟਦਾ ਤੇ ਅੱਧੀ ਅੰਦਰ।
ਕਾਕਾ ਬਾਹਰ ਲੱਗ ਜਾ ਕੇ ਕਦੇ ਨਹੀਂ ਸੇਕਣਾ ਤਰੀਕੇ।
ਬੌਗ ਬੌਗ ਬਲੌਗ ਨਹੀਂ ਆਂਦਾ, ਬਲੌਗ ਬੌਗ।
ਰਾਣਾ ਮੈਨੂੰ ਮੋਬਾਈਲ ਕੱਢ ਕੇ ਕਹਿੰਦਾ ਲੈ ਮੋਬਾਈਲ ਭੱਜ ਗਿਆ ਈ।
ਮੈਨੂੰ ਆਦਾ ਤੇਰਾ ਫੋਨ ਮੈਂ ਨਿਕਲਿਆ ਆਂਦਾ ਕਿੱਥੇ, ਮੈਂ ਬੜੀ ਦੂਰ ਨਿਕਲਿਆ ਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦਰਿਆ ਤੇ ਪਹੁੰਚੇ ਆ, ਮੁੰਡਿਆਂ ਨੇ ਟਰਾਲੇ ਲੱਦ ਲਏ ਆ, ਆ ਤਿਆਰੀ ਹੋ ਗਈ ਆ। ਇਹ ਟਰਾਲਾ ਇਹ ਮੋਟਾ ਪਿੰਡ ਪੂਨੀਆਂ ਵਾਲਾ ਰਾਣਾ ਡੌਨ ਗੁਰ ਬਦਮਾਸ਼ ਆ ਰਿਹਾ ਹੈ। ਹੈਵੀ ਡਰਾਈਵਰ ਸਾਹਿਬ, ਨਿੱਕੇ ਦਾ ਜ਼ੋਰ ਲੱਗਿਆ ਹੈ ਨਾਲ ਕੀਪੇ ਦਾ। ਮੁੰਡਿਆਂ ਨੇ ਟੀਸੀ ਕੱਢਤੀ ਆ ਤੇ ਉਹ ਭਾਊਆਂ ਨੇ ਵੀ ਟੀਸੀ ਕੱਢਤੀ ਆ। ਜਦੋਂ ਜਿਹਦੀ ਨਿੱਕਾ ਨਹੀਂ ਅੱਜ ਮੰਨਦਾ, ਆਂਦਾ ਮੈਂ ਲੱਕੜ ਖੜਨੀ ਖੜਨੀ ਆ। ਨਿੱਕਾ ਨਹੀਂ ਅੱਜ ਮੰਨਦਾ, ਆਂਦਾ ਮੈਂ ਅੱਜ ਪੁੱਟ ਕੇ ਖੜਨੀ ਪੁੱਟ ਕੇ ਖੜਨੀ ਆ। ਆਹੋ, ਨਿੱਕਾ ਦਾ ਲਾ ਇਹਨੂੰ ਫੜ ਕੇ।
ਓਏ ਉੱਥੋਂ ਤੱਕ।
ਇਹ ਮਿੱਤਰੋ, ਇਧਰੋਂ ਜਦੋਂ ਪਾਣੀ ਆਇਆ ਸੀ ਉਦੋਂ ਦੀਆਂ ਲੱਕੜਾਂ, ਉਹ ਇੱਕ ਖੰਭਾ ਵੀ ਪਿਆ ਏ। ਤੇ ਇਹ ਕਹਿੰਦਾ ਮੈਂ ਇਹ ਕਿਹਦਾ ਕਿੰਨੀ ਕੁ ਲੰਮੀ ਹੈ ਨਿੱਕਿਆ ਜਿਹਨੂੰ ਤੂੰ ਹੱਥ ਪਾ ਲਿਆ ਸੀ ਤੇ ਫਿਰ ਪੁੱਟਦੇ ਫਿਰ। ਹਾਂ।